ਆ ਇਹਦੀ ਵਰਡਿੰਗ
ਇਹ ਲਫ਼ਜ਼
ਹੈ। ਇਹਨੂੰ ਪੁੱਛ ਦੇ, ਦਸ ਦਿਨ ਸਿਆਪਾ ਕੀਤਾ ਤੇਰੀ ਧੀ ਦਾ।
ਧੀ ਨੇ ਜਿੰਨਾ ਕੀਤਾ ਸੀ।
ਫਾਈਲ ਦੇ ਦਿਓ ਪਲੀਜ਼। ਸੁਣੋ, ਪਲੀਜ਼ ਸੁਣੋ।
ਦੋਸਤੋ, ਇੱਕ ਇਹ ਜਿਹੜੀ ਵੀਡੀਓ ਅੱਜ ਕੱਲ੍ਹ ਚੱਲ ਰਹੀ ਹੈ ਨਾ ਸੋਸ਼ਲ ਮੀਡੀਆ ਤੇ, ਇੱਕ ਨੂੰਹ ਵੱਲੋਂ ਆਪਦੀ ਸੱਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਇਹਦੇ ਵਿੱਚ ਦੇਖ ਲਓ ਤੁਸੀਂ, ਉਹ ਕੀ ਇਸ ਤਰ੍ਹਾਂ ਸ਼ਰਾਬ ਪੀਂਦੀ ਆ, ਕੀ ਕੁਝ ਕਰਦੀ ਆ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਪਤਾ ਲੱਗ ਜੂਗਾ ਕਿਸ ਤਰ੍ਹਾਂ ਦਾ ਵਿਵਹਾਰ ਕਰਦੀ ਹੈ।
ਹਰਾਮ ਜਾਦਿਆ, ਸ਼ਰਾਬ ਪੀਤੀ ਹੋਏਗੀ ਤੂੰ, ਤੇਰੀ ਦਾਦੀ ਨੇ।
ਸ਼ਰਾਬ ਸ਼ਰਾਬ ਪੀਤੀ ਹੈ।
ਮੈਂ ਨਹੀਂ ਪੀਤੀ ਦੀ।
ਹਾਂ, ਸ਼ਰਾਬ ਪੀ ਕੇ ਸ਼ਰਾਬ ਪੀ
ਆ ਵੇਖ, ਮੈਂ ਨਹੀਂ ਪੀਤੀ ਦੀ, ਮੈਂ ਨਹੀਂ ਪੀਂਦੀ, ਮੈਂ ਪੀਣੀ ਛੱਡ ਦਿੱਤੀ ਦੀ ਆ।
ਸ਼ਰਾਬ
ਜਦੋਂ ਦੇ ਮੈਂ ਤੁਹਾਡੇ ਹੋਸ਼ ਵਾਸ਼ ਵੇਖੇ ਨਾ, ਫਿਰ ਤੁਸੀਂ ਕੀ ਕਰਤੂਤਾਂ ਕਰਦੇ ਹੋ, ਮੈਂ ਪੀਣੀ ਛੱਡ ਦਿੱਤੀ ਦੀ ਆ।
ਤੁਸੀਂ ਸ਼ਰਾਬ ਪੀ ਕੇ।
ਹਰਾਮ ਜਾਦਾ ਕੁੱਤਾ ਦੱਲਾ, ਹਰਾਮ ਜਾਦਿਆ ਦੱਲਿਆ। ਮੇਰੇ ਢਿੱਡ ਪੀੜ ਹੋਣ ਡਈ ਆ, ਹਾਏ ਮੈਂ ਮਰ ਚਲੀ, ਘਰ ਕੋਈ ਨਹੀਂ ਹੈਗਾ।
ਆ ਵੇਖੀ ਵੇ ਤੇ ਹਾਏ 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 ਹਾਏ, ਆ ਇਹੋ ਗੱਲ ਹੈ, ਦਹੀਂ ਲਿਆ ਦਿੱਤਾ ਸੀ ਉਹਨੇ ਮੈਨੂੰ ਪਰੌਂਠੀ ਖਵਾਈ ਮੈਨੂੰ ਮੇਰੇ
ਤੇ ਮੈਂ ਇਹਦੇ ਲਈ ਦਹੀਂ ਲੈ ਕੇ ਆਈ, ਇਸਬਗੋਲ ਦਾ ਸੱਤ ਲਿਆ ਕੇ ਦਿੱਤਾ ਇਹਨੂੰ ਮੈਂ ਦੁਕਾਨ ਤੇ ਜਾ ਕੇ, ਇਸਬਗੋਲ ਦਾ ਸੱਤ ਤੇ ਦਹੀਂ ਹੈ। ਕੋਈ ਘਰ ਹੈ ਨਹੀਂ, ਕੋਈ ਘਰ ਨਹੀਂ ਹੈਗਾ ਹੈ। ਤੇ ਇਹ ਐਤਵਾਰ ਚੁੰਨੀ ਲੈ ਕੇ ਫਟਾਫਟ ਨਿਕਲ ਵੀ ਗਈ ਸਤਸੰਗ ਤੇ। ਉਦੋਂ ਇਹਦੀਆਂ ਲੱਤਾਂ ਤੁਰ ਪਈਆਂ, ਉਦੋਂ ਨਹੀਂ ਤੁਰੀਆਂ। ਹਾਏ ਪਿੰਕੀ, ਮੇਰੀ ਬੜੀ ਪੀੜ ਹੋਣ ਡਈ, ਬੁੰਡ ਚ ਪੀੜ ਹੋਣ ਡਈ, ਬੁੰਡ ਚ ਪੀੜ ਹੋਣ ਡਈ। ਆਹ ਇਹਦੀ ਵਰਡਿੰਗ
ਇਹ ਲਫ਼ਜ਼
ਹੈ। ਇਹਨੂੰ ਪੁੱਛ, ਦਹੀਂ ਤੇ ਇਸਬਗੋਲ ਦਾ ਸੱਤ ਲਿਆ ਕੇ ਦਿੱਤਾ ਕਿ ਨਹੀਂ ਦਿੱਤਾ?
ਉਹਨੂੰ ਵੀ ਕੀ ਪਤਾ ਉਹਨੂੰ ਕੱਟ ਪਈ ਹੋਣੀ ਅੰਦਰ ਹੀ, ਜਿੱਦਾਂ ਦੇ ਉਹਦੇ ਹਾਲਾਤ ਆ, ਇਹਨੂੰ ਕਰ ਛੱਡੀ ਆ।
ਇਹਦੀ ਹਾਂ ਮੈਂ ਕਾ ਛੜੀ ਹਰਾਮ ਜਾਦੀਆਂ ਕੁੱਤੀਏ, ਤੇਰੀ ਧੀ ਦੇ ਮਗਰ ਦਸ ਦਿਨ ਰਹੀ ਉੱਥੇ ਮੈਂ, ਦਸ ਦਿਨ ਸਿਆਪਾ ਕੀਤਾ ਤੇਰੀ ਧੀ ਦਾ।
ਇਹਨੇ ਪਤਾ ਅੱਗੇ ਪਾਣੀ ਕਰ ਛੱਡੀ ਆ, ਇਹਨੇ ਸਾਡਾ ਛੱਡਿਆ ਹੀ ਕੱਖ ਨਹੀਂ। ਤੇ ਧੀ ਨੇ ਜਿੰਨਾ ਕੀਤਾ ਸੀ।
ਫਾਈਲ ਦੇ ਦਿਓ ਪਲੀਜ਼। ਸੁਣੋ, ਪਲੀਜ਼ ਸੁਣੋ, ਸੁਣੋ ਨਾ ਕਰੋ।
ਮੈਨੂੰ ਮੈਨੂੰ ਚੈੱਕ ਲੱਗਣ ਦੇ ਇੱਕ ਵਾਰੀ ਨਾ ਥੋੜਾ ਦਿਮਾਗ 'ਚ ਨਹੀਂ ਆਉਂਦਾ ਕੁਛ ਵੀ ਨਹੀਂ।
ਚਲੋ ਦਿਮਾਗ 'ਚ ਲਿਆਉਣ ਨੂੰ ਤੇ ਆਹ ਕੀਤਾ ਨਾ ਮੈਂ। ਹੁਣ ਸਕੂਲ ਵੀ ਐਪਲੀਕੇਸ਼ਨ ਪਹੁੰਚਾਈ ਕਿ ਨਹੀਂ ਪਹੁੰਚਾਈ? ਪਹੁੰਚਾਈ ਹੈ ਨਾ? ਚਲੋ ਮੈਂ ਤੁਹਾਨੂੰ ਦੋ ਬੂੰਦਾਂ ਪਾ ਕੇ ਦੇਣੀ ਹੈ, ਇਹ ਤੋਂ ਵੱਧ ਨਹੀਂ। ਤੇ ਮੁੰਡੇ ਦੀ ਫਾਈਲ ਦੇ,
ਮੈਂ ਪੀਣੀ ਨਹੀਂ।
ਮੁੰਡੇ ਦੀ ਫਾਈਲ ਦੇ ਦਿਓ। ਮੈਂ ਇਹ ਤੋਂ ਵੱਧ ਦੇਣੀ ਨਹੀਂ। ਮੁੰਡੇ ਦੀ ਫਾਈਲ ਕੱਟੋ ਕੱਟ ਨਾ ਮੇਰਾ ਸੋਨਾ ਹੈ, ਇੰਨਾ ਸੋਹਣਾ ਹੋ ਕੇ। ਅੱਛਾ, ਪਾਣੀ ਵੀ ਪਾਇਆ ਇਹਦੇ ਵਿੱਚ। ਸੋਹਣੇ ਦੇ ਦਿਓ। ਜਿੱਦਾਂ ਆਪਣੇ ਬੱਚਿਆਂ ਨਾਲ ਨਹੀਂ ਕਰੀਦੀਆਂ, ਜਦੋਂ ਹੀ ਕਰਨ ਲੱਗਣੇ ਨਾ, ਮੇਰੇ ਸੱਸ ਸਹੁਰੇ ਨੇ, ਮੇਰੇ ਪਿਓ ਨੇ ਕੀਤੀ ਤੇ ਕੀ ਕਮਾ ਲਿਆ। ਦੇ ਦਿਓ ਉਹਦੀ ਫਾਈਲ। ਚਲੋ
ਲੱਭ ਲੈਣ ਦੇ ਮੈਨੂੰ।
ਚਲੋ, ਦਿਮਾਗ ਚਲਾਓ ਜ਼ਰਾ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਸ਼ਹਿ ਦੇ ਦਿੰਦੀ ਹਾਂ। ਮੈਂ ਤੁਹਾਡੇ ਹੱਥ 'ਚ ਵੇਖੀ ਵੀ ਨਹੀਂ ਕੱਲ, ਮੈਨੂੰ ਯਾਦ ਭੁੱਲ ਗਿਆ ਕਿ ਮੈਂ ਮੈਂ ਵੇਖੀ ਨਹੀਂ ਤੁਹਾਡੇ ਹੱਥ 'ਚ। ਇਹ ਇਹੋ ਜਿਹੀ ਵਿਚਾਰੀ ਦੇ ਸਿਰ 'ਚ ਨਾ ਮਾਰ ਕੇ ਆਵਾਂ ਉਹਦੇ ਢਿੱਡ 'ਚ। ਸੋਨੇ, ਇੱਕ ਵਾਰੀ ਯਾਦ ਕਰੋ ਮੈਂ।
ਕੰਜਰਾ ਮਰ ਜੇ।